ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਪੰਜਾਬੀਓ ਭਰਾਵੋ, ਆਪ ਸਭ ਵੀਰਾਂ ਨੂੰ, ਸਾਰੇ ਦੇਸ਼ ਨੂੰ, ਸੰਸਾਰ ਨੂੰ ਹੀ ਪਤਾ ਹੈ ਕਿ ਹੜ੍ਹ ਪੀੜਤਾਂ ਦਾ ਕਿੰਨਾ ਬੁਰਾ ਹਾਲ ਹੈ, ਗਰੀਬ ਲੋਕ ਕਿਵੇਂ ਤਹਿਸ ਤਹਿਸ ਹੋਏ ਰਹੇ ਨੇ, ਕਿਉਂਕਿ ਇਹ ਜਿਹੜਾ ਸਮਾਂ ਹੈ ਕੁਦਰਤ ਦਾ ਭਿਆਨਕ, ਇਹ ਕੋਈ ਪਾਰਟੀ ਬਾਜੀ ਦਾ ਨਹੀਂ ਹੈਗਾ ਤੇ ਨਾ ਹੀ ਕਿਸੇ ਆਪਾਂ ਕਿਸੇ ਦਵੈਸ਼ ਕਰਨੀ, ਆਪਾਂ ਕਿਸੇ ਦੇ ਨਾਲ ਕੋਈ ਆਪਣਾ ਦੁਸ਼ਮਣ ਦੀ ਕੋਈ ਇਹੋ ਜਿਹੀ ਗੱਲ ਕਰਨੀ। ਇਹ ਆਪਾਂ ਸਾਂਝਾ ਕੰਮ ਹੈ ਜੀ। ਜੇ ਆਪਾਂ ਇਹ ਰਲ ਮਿਲ ਕੇ ਸਾਰੇ ਪੰਜਾਬੀ ਹੜ੍ਹ ਪੀੜਤਾਂ ਲਈ, ਗਰੀਬਾਂ ਲਈ ਕੋਈ ਮਦਦ ਕਰਾਂਗੇ, ਜੇ ਆਪਾਂ ਅੱਜ ਕਿਸੇ ਦੀ ਮਦਦ ਕਰਦੇ ਹਾਂ, ਆਪਣੀ ਮਦਦ ਇੱਕ ਦਿਨ ਹੋਊਗੀ। ਇਸ ਕਰਕੇ ਪੰਜਾਬੀਓ, ਆਪਾਂ ਇਕਜੁੱਟ ਹੋ ਕੇ ਹੜ੍ਹ ਪੀੜਤਾਂ ਦੇ ਲਈ ਆਪਾਂ ਅੱਗੇ ਆਈਏ, ਜੋ ਵੀ ਤੁਹਾਡੇ ਕੋਲ ਬਣਦਾ ਹੈ, ਕਿਉਂਕਿ ਸੁੱਕਾ ਸੀਧਾ ਜਿਵੇਂ ਚੌਲ, ਦਾਲਾਂ ਹੋ ਗਈਆਂ, ਆਟਾ ਖਰਾਬ ਹੋ ਜਾਂਦਾ, ਇਸ ਕਰਕੇ ਕਣਕ ਤੁਸੀਂ ਦੇ ਸਕਦੇ ਹੋ ਪੈਸੇ ਵਜੋਂ, ਅਤੇ ਹੋਰ ਵੀ ਜਿਹੜੀ ਤੁਹਾਡੇ ਕੋਲ ਜਿੰਨੇ ਵੀ ਆਪਾਂ ਲਾਗਤ ਸੇਵਾ ਹੈ ਉਹ ਕਰ ਸਕਦੇ ਹੋ। ਮੈਂ ਨੈਟ ਤੇ ਦੇਖ ਰਿਹਾ ਸੀ, ਕਲਾਕਾਰ ਵੀ ਬਹੁਤ ਸੇਵਾ ਕਰ ਰਹੇ ਨੇ। ਬਾਕੀ ਹੋਰ ਸਾਡੀ ਜਿਹੜੀ ਸੰਸਥਾ ਆ, ਜਜ਼ਬਾ ਕੁਝ ਕਰ ਦਿਖਾਉਣ ਦਾ, ਟੀਮ ਘੁਡਾਣੀ ਕਲਾਂ ਵੱਲੋਂ ਵੀ ਅਸੀਂ ਜਿੰਨਾ ਕੁਝ ਹੋ ਸਕਦਾ ਅਸੀਂ ਕਰਾਂਗੇ। ਤੇ ਆਪਣੇ ਨਗਰ ਪ- ਘੁਡਾਣੀ ਵਾਲੇ, ਪੰਚਾਇਤ ਸਾਰੇ ਰਲ ਮਿਲ ਕੇ ਵੀਰ ਉਹ ਵੀ ਕਰ ਰਹੇ ਨੇ। ਮੇਰਾ ਮੈਸੇਜ ਘਰ ਤੱਕ ਪ- ਤਾਂ ਪਹੁੰਚਾਓ, ਕਿਉਂਕਿ ਆਪਾਂ ਮਿਲ ਮਿਲ ਕੇ ਜਿੰਨੇ ਵੀ ਪੰਜਾਬੀ ਨੇ ਇੱਕ ਦੂਜੇ ਨਾਲ ਸਾਥ ਦੇਵਾਂਗੇ, ਰਲ ਮਿਲ ਕੇ ਕੰਮ ਕਰਾਂਗੇ, ਕਿਉਂਕਿ ਆਪਾਂ ਕਹਿੰਦੇ ਆ ਜਦੋਂ ਪੰਜਾਬੀਆਂ ਦਾ ਕੋਈ ਕੰਮ ਮੂਹਰੇ ਅੜ ਜਾਵੇ ਤਾਂ ਪੰਜਾਬੀ ਸਾਥ ਦੇ ਦਿੰਦੇ ਨੇ। ਜੰਗ ਦੇ ਜਦੋਂ ਜੰਗ ਵੀ ਹੁੰਦੀ ਹੈ, ਸਰਦਾਰ ਮੂਹਰੇ ਜਾਂਦੇ ਨੇ, ਫੌਜੀ ਜਾਂਦੇ ਨੇ। ਕੋਈ ਵੀ ਆਫਤ ਹੁੰਦੀ ਹੈ ਆਪਣੇ ਪੰਜਾਬ ਵਿੱਚ ਤਾਂ ਜਿਹੜੇ ਪੰਜਾਬੀ ਵੀਰ ਨੇ, ਸਰਦਾਰ ਨੇ, ਮੂਹਰੇ ਹੋ ਕੇ ਆਪਾਂ ਡਟ ਕੇ ਮੁਕਾਬਲਾ ਕਰਦੇ ਹਾਂ। ਆਪਾਂ ਇਸ ਹੜ੍ਹ ਦੇ ਪੀੜਤਾਂ ਦੇ ਜਿੰਨੇ ਵੀ ਗਰੀਬ ਨੇ, ਆਪਾਂ ਰਲ ਮਿਲ ਕੇ ਇਸ ਜਿਹੜੀ ਹੜ੍ਹ ਪੀੜਤਾਂ ਦੀ ਜਿਹੜੀ ਮੁਕਾਬਲਾ ਚੱਲ ਰਿਹਾ, ਆਪਾਂ ਇਹਨੂੰ ਰਲ ਮਿਲ ਕੇ ਦੂਰ ਕਰਾਂਗੇ ਤਾਂ ਕਿ ਗਰੀਬਾਂ ਦੀ ਰਾਹਤ, ਕਿਉਂਕਿ ਕੁਝ ਸਮਾਂ ਪੱਚੀ ਤੀਹ ਦਿਨ ਹੋਰ ਲੱਗ ਮੰਨ ਮੰਨ ਕੇ ਚੱਲ ਸਕਦੇ ਹਾਂ ਆਪਾਂ। ਲਗਾਤਾਰ ਆਪਾਂ ਨੂੰ ਇਹ ਰਲ ਮਿਲ ਕੇ ਕੰਮ, ਮੋਢੇ ਨਾਲ ਮੋਢਾ ਕੰਮ ਕਰਨਾ ਪੈਣਾ ਹੈ ਜੀ। ਇੱਕ ਦੂਜੇ ਤੇ ਇਹ ਨਹੀਂ ਬਈ ਉਹ ਕੰਮ ਕਰੂਗਾ, ਏਦਾਂ ਨਹੀਂ ਕਹਿ ਦੇਣਾ, ਰਲ ਮਿਲ ਕੇ ਅੱਗੇ ਮੂਹਰੇ ਆਉਣਾ ਪੈਣਾ। ਵੀਰੋ, ਇਹ ਮੈਸੇਜ ਘਰ ਤੱਕ, ਘਰ ਘਰ ਤੱਕ ਪਹੁੰਚਾਓ, ਆਪਣਾ ਫਰਜ਼ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਟ ਦੇ।